ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਮੁਕੱਦਸ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ ਵਿਖੇ ਗੁਰਦੁਆਰਾ ਟੁੱਟੀ ਗੰਢੀ ਵਿਖੇ ਨਤਮਸਤਕ ਹੋਏ ਆ। ਵਾਹਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਹੈ, ਪਾਤਸ਼ਾਹ ਕਿਰਪਾ ਕਰਿਓ, ਸਾਡੀ ਵੀ ਨਿਮਾਣਿਆਂ ਦੀ ਟੁੱਟੀ ਗੰਢ ਦਿਓ। ਅਸੀਂ ਤੁਹਾਡੇ ਦਰ ਤੇ ਤਰਲਾ ਲੈ ਕੇ ਆਏ ਹਾਂ, ਇਸ ਤਰਲੇ ਨੂੰ ਪ੍ਰਵਾਨ ਕਰਿਓ ਪਾਤਸ਼ਾਹ ਜੀ, ਕਿਰਪਾ ਕਰਿਓ। ਜਿਵੇਂ ਉਹਨਾਂ ਆਪ ਜੀ ਦੇ ਪਿਆਰੇ ਸਿੱਖਾਂ ਦਾ ਤਰਲਾ ਪ੍ਰਵਾਨ ਕਰਕੇ ਆਪ ਜੀ ਨੇ ਉਹਨਾਂ ਨੂੰ ਜੀਵਨ ਤੋਂ ਮੁਕਤੀ ਦਿੰਦਿਆਂ ਇਸ ਪਵਿੱਤਰ ਧਰਤੀ ਨੂੰ ਭਾਗ ਲਾਇਆ, ਉਹਨਾਂ ਦੇ ਬਦਾਵੇ ਪਾੜੇ। ਅਸੀਂ ਵੀ ਆਪ ਜੀ ਦੇ ਦਾਸਰੇ ਕੂਕਰ ਹਾਂ, ਅਨੇਕਾਂ ਗਲਤੀਆਂ ਭੁੱਲਾਂ ਹੁੰਦੀਆਂ ਨੇ ਜ਼ਿੰਦਗੀ ਵਿੱਚ, ਬਖਸ਼ ਦਿਓ ਆਪਣੇ ਚਰਨਾਂ ਨਾਲ ਜੋੜ ਕੇ, ਸਾਡੇ ਵੀ ਬਦਾਵੇ ਪਾੜ ਕੇ ਪਾਤਸ਼ਾਹ ਜੀ ਸਾਡੀ ਵੀ ਟੁੱਟੀ ਗੰਢ ਦਿਓ। ਔਰ ਸਾਧ ਸੰਗਤ ਜੀ, ਬੜਾ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਕਿਸੇ ਇਤਿਹਾਸਕਾਰ ਨੇ ਲਿਖਿਆ ਸੀ, ਪੰਜਾਬ ਵਸਦਾ ਹੈ ਗੁਰਾਂ ਦੇ ਨਾਂ ਤੇ। ਜਦੋਂ ਵੱਖ-ਵੱਖ ਥਾਵਾਂ ਤੇ ਜਾ ਕੇ ਇਸ ਤਰ੍ਹਾਂ ਦੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਦੇ ਹਾਂ ਤੇ ਮਨ ਜਿਹੜਾ ਹੈ ਉਹ ਮਾਣ ਨਾਲ, ਗਰਵ ਨਾਲ ਉੱਚਾ ਹੁੰਦਾ ਹੈ। ਧੰਨ ਉਹ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਤੇਰਾਂ ਪੋਹ ਤੱਕ ਪਰਿਵਾਰ ਵਿਛੋੜਾ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦੇ ਦਿਨ, ਉਹ ਬਾਜਾਂ ਵਾਲੇ ਮਾਹੀ ਦਾ ਮਾਛੀਵਾੜੇ ਦੇ ਜੰਗਲਾਂ ਚ ਆਉਣਾ, ਉੱਥੋਂ ਮੰਜ਼ਲਾਂ ਮਾਰਦਿਆਂ ਮਾਰਦਿਆਂ ਇਸ ਜਗ੍ਹਾ ਤੇ ਆ ਕੇ ਅਖੀਰਲਾ ਯੁੱਧ ਜਿਹੜਾ ਪਾਤਸ਼ਾਹ ਜੀ ਨੇ ਲੜਿਆ ਔਰ ਫਤਿਹ ਹਾਸਲ ਕੀਤੀ। ਇੱਥੋਂ ਪਾਤਸ਼ਾਹ ਜੀ ਫਿਰ ਦਮਦਮਾ ਸਾਹਿਬ ਤਲਵੰਡੀ ਸਾਬੋ ਕੇ ਜਾ ਕੇ ਬਿਰਾਜੇ, ਜਿੱਥੋਂ ਸਿੱਧਾ ਹੀ ਨੰਦੇੜ ਸਾਹਿਬ, ਹਜੂਰ ਸਾਹਿਬ ਪਹੁੰਚੇ। ਸੋ ਐਸੇ ਮਹਾਨ ਸਥਾਨ ਜਿਹੜੇ ਕਿ ਸਾਡੀ ਧਰਤੀ ਨੂੰ ਭਾਗ ਲਾਈ ਬੈਠੇ ਹੈ, ਲੱਖਾਂ ਸੰਗਤਾਂ ਰੋਜ਼ ਨਤਮਸਤਕ ਹੁੰਦੀਆਂ ਨੇ। ਅਸੀਂ ਵੀ ਇੱਕ ਗਰੀਬੜੇ ਸਿੱਖ ਬਣ ਕੇ ਦਾਤੇ ਦੇ ਦਰ ਤੇ ਆਏ ਹਾਂ। ਤੁਸੀਂ ਵੀ ਅਸੀਸ ਬਖਸ਼ਿਓ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਵੀ ਰਹਿਮਤ ਕਰਨ, ਤਰਸ ਦੇ ਘਰ ਚ ਆਉਣ, ਦਇਆ ਕਰਨ ਤੇ ਗਰੀਬਾਂ ਦੀ ਟੁੱਟੀ ਗੰਢ ਕੇ ਆਪਣੇ ਚਰਨਾਂ ਦੇ ਨਾਲ ਜੋੜ ਲੈਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।